ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ ਸਾਰੇ। ਅੱਜ ਆਪਾਂ ਤੇਰਾਂ ਤਰੀਕ ਨੂੰ, ਦਿਨ ਬੁੱਧਵਾਰ, ਦੋ ਹਜ਼ਾਰ ਪੱਚੀ, ਅਗਸਤ ਦਾ ਮਹੀਨਾ, ਤੀਜਾ ਰਿਓ ਪਾਉਣ ਲੱਗੇ ਆ। ਤੇ ਅੱਜ ਆਪਣਾ ਇੱਕ ਮਹੀਨਾ ਇੱਕ ਦਿਨ ਉੱਤੇ ਹੋ ਗਿਆ ਝੋਨੇ ਦਾ, ਠੀਕ ਆ ਜੀ। ਤੇ ਆਪਾਂ ਯੂਰੀਏ ਦੇ ਇੱਕ ਗੱਟੇ 'ਚ ਇੱਕ ਪੈਕਟ ਅੰਜਨ ਦਾ ਪਾਉਣ ਲੱਗੇ ਆ। ਇਹ ਵਧੀਆ ਚੀਜ਼ ਆ, ਸਿਉਂਕ ਤੇ ਸੁੰਡੀ ਤੋਂ ਝੋਨੇ ਨੂੰ ਬਚਾ ਕੇ ਰੱਖਦਾ ਹੈ ਚੀਜ਼। ਇਹਦੇ ਨਾਲ ਸਿਉਂਕ ਤੇ ਸੁੰਡੀ ਨੁਕਸਾਨ ਨਹੀਂ ਕਰਦੀ। ਕਹਿੰਦੇ ਤਾਂ ਇੱਦਾਂ ਨੇ, ਜਿਹਨੇ ਦਿੱਤਾ ਆਪਾਂ ਨੂੰ ਉਹਨੇ ਇਹੀ ਕਹਿ ਕੇ ਦਿੱਤਾ ਵੀ ਇਹਦਾ ਰਿਜ਼ਲਟ ਬਹੁਤ ਵਧੀਆ। ਬਾਕੀ ਜ਼ਿਮੀਂਦਾਰ ਯਕੀਨ 'ਤੇ ਹੀ ਬੈਠਾ, ਉਹਨੂੰ ਕਰਨਾ ਪੈਂਦਾ, ਉਹਦੀ ਮਜਬੂਰੀ ਹੁੰਦੀ ਆ, ਉਹਦੇ ਕੋਲ ਕੋਈ ਚਾਰਾ ਨਹੀਂ ਹੁੰਦਾ ਯਕੀਨ ਕਰੇ ਬਿਨਾਂ। ਬਾਕੀ ਦੱਸਾਂਗੇ ਤੁਹਾਨੂੰ ਵੀ ਕੀ ਰਿਜ਼ਲਟ ਹੈ ਇਹਦਾ, ਕੀ ਆਪਾਂ ਨੂੰ ਹੁਣ ਤੱਕ ਇਹਦਾ ਮਿਲਿਆ ਵਾ ਰਿਜ਼ਲਟ। ਇਹ ਆਪਾਂ ਨੂੰ ਦੋ ਚਾਰ ਦਿਨ 'ਚ ਵਧੀਆ ਪਤਾ ਲੱਗ ਜਾਣਾ ਵਾ ਝੋਨਾ ਕਿੰਨਾ ਕੁ ਤੁਰਦਾ। ਹੋਰ ਉੱਦਾਂ ਆਪਣਾ ਵਧੀਆ ਠੀਕ ਆ, ਵਾਹਿਗੁਰੂ ਦੀ ਕਿਰਪਾ ਵਾ। ਅਤੇ ਉਹ ਪਰਲੇ ਝੋਨੇ ਨਾਲੋਂ ਇਹਦਾ ਹਫ਼ਤੇ ਦਾ ਫਰਕ ਆ ਜੀ, ਆ ਜਿਹੜਾ ਮੂਹਰੇ ਲੱਗਿਆ ਹੋਇਆ ਵਾ। ਅਤੇ ਫਿਰ ਵੀ ਕਿਰਪਾ ਮਹਾਰਾਜ ਦੀ, ਠੀਕ ਆ ਸਾਰਾ ਕੁਛ। ਬਾਕੀ ਰਿਓ ਆਪਾਂ ਹਿਸਾਬ ਸਿਰ ਦਾ ਹੀ ਥੋੜ੍ਹਾ ਜਿਹਾ ਘਟਾ ਕੇ, ਪਹਿਲਾਂ ਆਪਾਂ ਵੱਧ ਸੁੱਟਦੇ ਸੀਗੇ, ਹੁਣ ਆਪਾਂ ਥੋੜ੍ਹਾ ਜਿਹਾ ਘਟਾਵਾਂਗੇ ਤੀਜਾ ਰਿਓ, ਕਿਉਂਕਿ ਛੱਬੀ ਨੂੰ ਫਿਰ ਗਾਹਾਂ ਜਾ ਕੇ ਨਾ ਜ਼ਿਆਦੇ ਲੰਬਾ ਹੋ ਜਾਂਦਾ, ਫਿਰ ਗਿਰਦਾ ਇਹ। ਅਤੇ ਉੱਦਾਂ ਠੀਕ ਠਾਕ ਆ ਸਾਰਾ ਕੁਛ, ਵਧੀਆ ਜੀ। ਅਤੇ ਆਹ ਜਿਹੜੇ ਆਪਣੀ ਲਿਆ ਸਰਕਾਰ ਨੇ ਫੈਸਲਾ, ਲੈਂਡ ਪੂਲਿੰਗ ਸਕੀਮ ਆ ਜਿਹੜੀ, ਇਹ ਵਾਪਸ ਲਈ ਆ, ਇਹਦੇ ਲਈ ਉਹਨਾਂ ਦਾ thank you, ਧੰਨਵਾਦ। ਜ਼ਿਮੀਂਦਾਰ ਦੇ ਨਾਲ ਹੀ ਆ, ਜੇ ਜ਼ਿਮੀਂਦਾਰ ਆ ਤਾਂ ਹੀ ਸਾਰਾ ਕੁਛ ਹੀ ਖੇਤੀ 'ਤੇ ਨਿਰਭਰ ਹੈ ਜੀ। ਜੇ ਜ਼ਮੀਨ ਹੋਊਗੀ ਤਾਂ ਹੀ ਖੇਤੀ ਹੋਊਗੀ, ਠੀਕ ਆ ਜੀ। ਫੇਰ ਹੀ ਸਰਕਾਰਾਂ ਨੇ, ਜੇ ਲੋਕ ਨੇ, ਲੋਕ ਹੀ ਸਰਕਾਰਾਂ ਬਣਾਉਂਦੇ ਨੇ, ਲੋਕ ਹੀ ਸਰਕਾਰਾਂ ਨੂੰ ਗਿਰਾਉਂਦੇ ਨੇ। ਅੱਗੇ ਕਹਿੰਦੇ ਕਹਾਉਂਦੇ ਥੰਮ੍ਹ ਜ਼ਿਮੀਂਦਾਰਾਂ ਨੇ ਸਿੱਟੇ ਆ, ਇਹਨਾਂ ਨਾਲ ਹੀ ਸਰਕਾਰ ਟਿਕੀ ਹੁੰਦੀ ਆ। ਸਰਕਾਰ ਕੋਲ ਵੀ ਪੈਸਾ ਤਾਂ ਹੀ ਹੋਊਗਾ ਜੇ ਮਾਰਕੀਟ ਦੇ ਵਿੱਚ ਪੈਸਾ ਹੋਊਗਾ। ਮਾਰਕੀਟ 'ਚ ਪੈਸਾ ਹੀ ਤਾਂ ਆਉਣਾ ਵਾ ਜੇ ਫਸਲ ਆਊਗੀ। ਇਹ ਘੁੰਮਦਾ ਸਾਰਾ ਕੁਛ, ਇਹ ਇੱਕ ਚੇਨ ਬਣੀ ਹੋਈ ਆ। ਇਹ ਚੇਨ ਜੇ ਨਾ ਟੁੱਟੇ ਤਾਂ ਵਧੀਆ ਗੱਲ ਆ। ਚਲੋ ਜੀ, thank you, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ।